ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਮੱਲ੍ਹਪੁਰ ਅੜਕਾਂ ਪਿੰਡ ਦੇ ਅੱਡੇ ਤੇ ਮੌਜੂਦ ਹਾਂ ਔਰ ਲੋਕੇਸ਼ਨ ਉਹੀ ਹੈ ਜਿੱਥੇ 6 ਮਹੀਨੇ ਪਹਿਲਾਂ ਇੱਕ ਬਹੁਤ ਵੱਡਾ ਹਾਦਸਾ ਵਾਪਰਿਆ ਸੀਗਾ, ਜਦੋਂ ਇੱਕ ਲੜਕੀ ਤੋਂ ਕਾਰ ਬੇਕਾਬੂ ਹੋ ਗਈ ਸੀ, ਡਿਵਾਈਡਰ ਨੂੰ ਤੋੜਦੀ ਹੋਈ ਜਿਹੜੀ ਕਾਰ ਪਰਲੇ ਟਰੈਕ ਚਲੇ ਗਈ ਸੀ। ਪਰ ਅੱਜ ਘਟਨਾ ਕੁਝ ਅਲੱਗ ਕਿਸਮ ਦੀ ਹੋਈ ਹੈ। ਉਹ ਇਹ ਹੈ ਕਿ Alto ਕਾਰ ਵਾਲੇ, ਜੋ ਸਾਡੇ ਤੱਕ ਖਬਰ ਪਹੁੰਚੇ, ਸ਼ੁਰੂਆਤੀ ਜਾਣਕਾਰੀ ਕਿ Alto ਕਾਰ ਵਾਲੇ ਇਹ ਨਵੇਂ ਸ਼ਹਿਰ ਦੇ ਵਾਸੀ ਆ, ਇਹ ਬੰਗਿਆਂ ਵਾਲੀ ਸਾਈਡ ਤੋਂ ਆ ਰਹੇ ਸੀ, ਆਪਣੇ ਟਰੈਕ ਵਿੱਚ ਸਨ ਔਰ ਦੂਜੇ ਪਾਸੇ ਸੜੋਏ ਜਾਣਾ ਸੀ ਕਿਸੇ ਨੇ, ਉਹ ਆਪਣੀ ਕਾਰ ਵਿੱਚ ਸੀਗੇ ਤੇ ਉਹਨਾਂ ਨੇ ਪਰਲੇ ਟਰੈਕ ਤੋਂ ਯਕਦਮ ਹੀ ਦੂਜੇ ਟਰੈਕ ਵੱਲ ਨੂੰ ਗੱਡੀ ਕੱਢ ਦਿੱਤੀ, ਜਿਸ ਤੋਂ ਬਾਅਦ ਇਹ ਗੱਡੀ ਨਾਲ ਟੱਕਰ ਹੁੰਦੀ ਹੈ, ਉਸ ਕਾਰ ਦੀ ਇਸ ਗੱਡੀ ਨਾਲ ਟੱਕਰ ਹੋ ਜਾਂਦੀ ਹੈ। ਤੁਸੀਂ ਸਾਹਮਣੇ ਝਰੀਟਾ ਵੀ ਦੇਖ ਸਕਦੇ ਹੋ। ਜੋ ਇਸ ਕਾਰ ਦੇ ਚਾਲਕ ਸਾਹਿਬ ਹੈ, ਉਹਨਾਂ ਦੇ ਕਹਿਣ ਦੇ ਮੁਤਾਬਕ ਜਿਨ੍ਹਾਂ ਨੇ ਸੜੋਏ ਵੱਲ ਨੂੰ ਮੁੜਨਾ ਸੀ, ਉਹ ਪਹਿਲਾਂ ਇਸ ਗੱਡੀ ਨਾਲ ਟੱਕਰ ਵੱਜਦੀ ਹੈ ਔਰ ਉਸ ਤੋਂ ਬਾਅਦ ਗੱਡੀ ਜਿਹੜੀ ਆ ਬੇਕਾਬੂ ਹੋ ਜਾਂਦੀ ਹੈ, ਡਿਵਾਈਡਰ 'ਚ ਵੱਜਦੀ ਹੈ ਤੇ ਆ ਤੁਸੀਂ ਟਾਇਰ ਦੇਖ ਸਕਦੇ ਹੋ ਕਿ ਟਾਇਰ ਨਿਕਲ ਗਿਆ ਤੇ ਰਿਮ ਜਿਹੜਾ ਆ ਉਹ ਥੱਲੇ ਲੱਗਿਆ ਹੋਇਆ। ਲੇਕਿਨ ਗਨੀਮਤ ਇਹੀ ਹੈ, ਪਰਮਾਤਮਾ ਦਾ ਧੰਨਵਾਦ ਇਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਹਾਲਾਂਕਿ ਗੱਡੀ ਦਾ ਵੱਡਾ ਨੁਕਸਾਨ ਹੋਇਆ। ਔਰ ਤੁਸੀਂ ਆਹ ਦੇਖ ਸਕਦੇ ਹੋ ਕਿ ਗੱਡੀ ਦਾ ਆ ਵੀ ਟਾਇਰ ਜਿਹੜਾ ਆ ਉਹ ਬਾਹਰ ਨਿਕਲਿਆ ਹੋਇਆ ਔਰ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਵੀ ਇੱਥੇ ਇਮੀਡੀਏਟਲੀ ਪਹੁੰਚਦੀ ਹੈ ਜਦੋਂ ਹੀ ਉਹਨਾਂ ਨੂੰ ਪਤਾ ਲੱਗਦਾ। ਹਫ਼ਤਾ ਕੁ ਪਹਿਲਾਂ ਅਸੀਂ ਵੀ ਵੀਡੀਓ ਤੁਹਾਡੇ ਸਾਹਮਣੇ ਜਨਤਕ ਕੀਤੀ ਸੀ ਕਿ ਸੜਕ ਸੁਰੱਖਿਆ ਫੋਰਸ ਨੂੰ ਤੁਸੀਂ ਐਦਾਂ ਦੀ ਔਖੀ ਘੜੀ, ਦੁਰਘਟਨਾ ਵੇਲੇ ਜਾਂ ਗੱਡੀ ਖਰਾਬ ਹੁੰਦੀ ਆ, ਕਾਲ ਕਰ ਸਕਦੇ ਹੋ। ਤਾਂ ਇੱਥੋਂ ਆਮ ਪਬਲਿਕ ਵੱਲੋਂ ਜਿਹੜਾ ਆ ਪੁਲਿਸ ਤੱਕ ਇਹ ਗੱਲ ਪਹੁੰਚਾਈ ਗਈ ਸੀ, ਜਿਸ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਇੱਥੇ ਪਹੁੰਚ ਗਈ ਹੈ ਔਰ ਇਹਨਾਂ ਵੱਲੋਂ ਵੀ ਹੁਣ ਜਿਹੜਾ ਦੋਨੇ ਧਿਰਾਂ ਦੀ ਗੱਲ ਸੁਣ ਕੇ ਪੈਸੀਫਾਈ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਗੱਡੀ ਪਹਿਲਾਂ ਪਿੱਛੇ ਲੱਗੀ ਹੋਈ ਸੀ ਕਿ ਹੁਣ ਇਸ ਪਾਸੇ ਆਈ ਹੈ। ਤਾਂ ਸਾਡੇ ਨਾਲ ਸਰ ਗੁਰਦੀਪ ਰਾਮ ਜੀ ਨੇ। ਸਰ, ਤੁਸੀਂ, ਮੈਂ ਦੇਖਿਆ ਕਿ ਤੁਸੀਂ ਦੋਨਾਂ ਧਿਰਾਂ ਦੀ ਗੱਲ ਵੀ ਸੁਣ ਰਹੇ ਸੀਗੇ।
ਜੀ, ਨਮਸਕਾਰ ਜੀ।
ਜੀ ਸਰ, ਇੱਕ ਵਾਰੀ ਸਮਝਾ ਦਿਓ ਸਿਚੁਏਸ਼ਨ ਕਿਵੇਂ ਹੋਈ ਜੀ?
ਹਾਂਜੀ, ਸਿਚੁਏਸ਼ਨ ਹੋਈ ਸਾਰਾ, ਇਹ ਗੱਡੀ ਪਿੱਛੋਂ ਆਉਂਦੀ ਸੀ, ਬਰਾਮ ਸਾਈਡ ਤੋਂ ਆਉਂਦੀ ਸੀ, Alto ਆਉਂਦੀ ਸੀ ਤੇ ਆ ਮੱਲਪੁਰ ਸਾਈਡ ਤੋਂ ਜਿਹੜੀ ਗੱਡੀ ਐਂਟਰ ਹੋਣੀ ਸੀ ਕਰੀਹਾ ਸਾਈਡ ਨੂੰ, ਉਹਨਾਂ ਦੀ ਅਣਦੇਖੀ ਹੋਣ ਕਰਕੇ ਥੋੜਾ accident ਦਾ ਕਾਰਨ ਹੋ ਗਿਆ।
ਜੀ ਜੀ ਜੀ
ਬਾਕੀ ਦੋਨੋਂ ਪਾਰਟੀਆਂ ਦੀ ਗੱਲ ਹੋ ਗਈ ਆ, ਜਾਂ ਸਹੀ ਸਹੀ ਕੰਮ ਜਿਹੜਾ ਉਹ ਹੋ ਜਾਣਾ, ਜਾਨੀ ਨੁਕਸਾਨ ਕੋਈ ਨਹੀਂ ਸਰ।
ਕੋਈ ਜਾਨੀ ਨੁਕਸਾਨ ਨਹੀਂ ਹੈ? ਸੱਟ ਚੋਟ ਜੀ?
ਸੱਟ ਸੁੱਟ ਬਿਲਕੁਲ ਨਹੀਂ ਜੀ, ਗੱਡੀਆਂ ਬਿਲਕੁਲ ਸੇਫ ਹੈ, ਮਾੜਾ ਮੋਟਾ ਜਿਹੜਾ ਨੁਕਸਾਨ ਆ ਉਹ ਠੀਕ ਹੋ ਜਾਊਗਾ ਜੀ।
ਜੀ, ਤੇ ਸੜਕ ਸੁਰੱਖਿਆ ਫੋਰਸ ਇਮੀਡੀਏਟਲੀ ਪਹੁੰਚ ਗਈ।
ਓਕੇ ਸਰ ਜੀ,
ਧੰਨਵਾਦ ਸਰ ਤੁਹਾਡਾ ਵੀ, ਤੁਸੀਂ ਇਮੀਡੀਏਟਲੀ ਪਹੁੰਚੇ, ਇਮੀਡੀਏਟਲੀ ਰਿਸਪਾਂਸ ਦਿੱਤਾ ਜੀ।
Thank you ਜੀ।
ਔਰ ਕਿਉਂਕਿ ਫਸਟ ਏਡ ਵਗੈਰਾ ਸਾਰਾ ਕੁਝ ਇਹਦੇ ਵਿੱਚ ਹੁੰਦਾ ਹੈ ਗੱਡੀ ਦੇ, ਪਰ ਦੇਣ ਦੀ ਲੋੜ ਨਹੀਂ ਪਈ।
ਬਿਲਕੁਲ ਓਕੇ ਸਰ ਜੀ, ਬਿਲਕੁਲ ਸਾਰਾ ਕੁਛ। ਨਹੀਂ ਸਰ ਜੀ, ਨਹੀਂ।
ਹੁਣ ਦੋਨੇ ਧਿਰਾਂ ਦੀ ਗੱਲ ਸੁਣ ਕੇ ਤੁਸੀਂ ਮਾਮਲਾ ਸੁਲਝਾ ਰਹੇ ਹੋ।
ਓਕੇ ਜੀ, okay, thank you sir, ਤੁਹਾਡਾ ਧੰਨਵਾਦ ਜੀ ਬਹੁਤ ਬਹੁਤ।
Thank you sir, thank you sir, ਬਹੁਤ ਸ਼ੁਕਰੀਆ। ਗੁਰਦੀਪ ਸਰ ਉਸੇ ਵੇਲੇ ਪਹੁੰਚਦੇ ਆ, ਪੂਰੀ ਟੀਮ ਪਹੁੰਚਦੀ ਹੈ। ਹਾਲਾਂਕਿ ਗੱਡੀ ਪਹਿਲਾਂ ਪਿਛਲੇ ਟਰੈਕ 'ਚ ਲੱਗੀ ਸੀਗੀ, ਹੁਣ ਗੱਡੀ ਇੱਥੇ ਲਾਈ ਗਈ ਹੈ, ਇਹਨਾਂ ਵੱਲੋਂ ਇਸ ਸਾਈਡ ਤੇ ਲਾਈ ਗਈ ਹੈ। ਦੇਖੋ, ਆਲੇ ਦੁਆਲੇ ਟਾਵਰ ਵਗੈਰਾ ਸਾਰੇ ਕੁਝ ਲਾ ਦਿੱਤੇ ਤਾਂ ਜੋ ਆਵਾਜਾਈ ਨੂੰ ਦਿੱਕਤ ਨਾ ਆਵੇ। ਟ੍ਰੈਫਿਕ ਵੀ ਕਲੀਅਰ ਕਰਵਾ ਦਿੱਤਾ ਗਿਆ ਪੁਲਿਸ ਵੱਲੋਂ। ਪਰ ਇੱਕ ਬੇਨਤੀ ਜ਼ਰੂਰ ਕਰਨੀ ਚਾਹਾਂਗੇ, ਆ ਬੱਸ ਵਾਲੇ ਦਾ ਹਾਲ ਦੇਖੋ, ਆ ਬੱਸ ਵਾਲੇ ਦਾ ਹਾਲ ਦੇਖੋ ਕਿ ਪੁਲਿਸ ਆਪਣਾ ਕੰਮ ਕਰ ਰਹੀ ਹੈ, ਹਾਈਵੇ ਦੀ ਟੀਮ ਕਰ ਰਹੀ ਹੈ, ਪਰ ਉਹਨੇ ਸਪੀਡ ਮਾੜੀ ਘੱਟ ਨਹੀਂ ਕੀਤੀ। ਇਹਨਾਂ ਨੂੰ ਵੀ ਥੋੜ੍ਹੀ ਜਿਹੀ ਅਕਲ ਦੇਣੀ ਚਾਹੀਦੀ ਹੈ ਸਰਕਾਰ ਨੂੰ ਕਿ ਜੇ ਮੂਹਰੇ accident ਹੋਇਆ ਆ, ਇੰਨੀ ਭੀੜ ਖੜੀ ਹੋਈ ਹੈ, ਤਾਂ ਮਾੜੇ ਬ੍ਰੇਕ ਤੇ ਪੈਰ ਵੀ ਲਾ ਲਿਆ ਕਰਨ, ਇਹ ਨਹੀਂ ਕਿ ਇਕੱਲਾ ਐਕਸੀਲੇਟਰ ਤੇ ਪੈਰ ਰੱਖਣਾ।
ਔਰ ਦੂਜੇ ਪਾਸੇ ਉਹ ਦੇਖੋ ਤੁਸੀਂ ਜਿਹੜਾ ਮਾਮਲਾ ਸੁਲਝਾਉਣ ਦੀ ਗੱਲ ਕਰ ਰਹੇ ਆ, ਕਿਉਂਕਿ ਇੱਕ ਗੱਲ ਇੱਥੇ ਇਹ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ accident ਕੋਈ ਜਾਣ ਬੁੱਝ ਕੇ ਨਹੀਂ ਕਰਦਾ, ਕੋਈ ਪਰਪਸਲੀ ਨਹੀਂ ਕਰਦਾ, ਘਰੋਂ ਇਹ ਸੋਚ ਕੇ ਨਹੀਂ ਆਉਂਦਾ ਕਿ ਮੈਂ accident ਹੀ ਕਰਨਾ। ਕਈ ਵੇਲੇ ਮਾੜੀ ਮੋਟੀ ਲਾਪਰਵਾਹੀ, ਅਣਗਹਿਲੀ ਹੋ ਜਾਂਦੀ ਹੈ, ਲੇਕਿਨ ਸੁਚੇਤ ਹੋ ਕੇ ਗੱਡੀ ਚਲਾਉਣੀ ਚਾਹੀਦੀ। ਮੇਰੇ ਖਿਆਲ ਆਹ ਕਾਰ ਸੀ ਉਹ ਪਿਛਲੀ, ਉਹਨਾਂ ਦਾ ਵੀ ਨੁਕਸਾਨ ਹੋਇਆ। ਆ ਜਾਵੇ ਜੀ, ਆਹ ਕਾਰ ਹੈ ਜੋ ਸਾਡੇ ਤੱਕ ਸ਼ੁਰੂਆਤੀ ਜਾਣਕਾਰੀ ਪਹੁੰਚੀ ਹੈ ਕਿ ਬਹਿਰਾਮ ਤੋਂ Alto ਕਾਰ ਤੇ ਨੌਜਵਾਨ ਜਿਹੜੇ ਨਵੇਂ ਸ਼ਹਿਰ ਨੂੰ ਵਾਪਸ ਆ ਰਹੇ ਸੀ ਵੀ ਇੱਕ ਮਿੰਟ, ਉਹ ਪਰਲੇ ਪਾਸੇ ਉਹ ਆਪਣੇ ਟਰੈਕ ਤੇ ਹੀ ਸੀਗੇ ਔਰ ਆਹ ਗੱਡੀ ਜਿਨ੍ਹਾਂ ਨੇ ਟਰਨ ਕਰਨਾ ਸੀ ਇਸ ਵਾਲੇ ਪਾਸੇ, ਤਾਂ ਇਹ ਯਕਦਮ ਗੱਡੀ ਮੋੜ ਦਿੰਦੇ, ਜਿਸ ਤੋਂ ਬਾਅਦ ਗੱਡੀ ਜਿਹੜੀ Alto ਕਾਰ ਨਾਲ ਘਿਸਰਦੀ ਹੈ ਔਰ Alto ਕਾਰ ਜਿਹੜੀ ਅਨਬੈਲੈਂਸ ਹੋ ਕੇ ਡਿਵਾਈਡਰ 'ਚ ਵੱਜਦੀ ਹੈ, ਜਿਸ ਤੋਂ ਬਾਅਦ ਗੱਡੀ ਦਾ ਕਾਫੀ ਨੁਕਸਾਨ ਹੋ ਜਾਂਦਾ ਹੈ। ਔਰ ਗੱਡੀ ਦਾ ਜਿਸ ਤਰੀਕੇ ਗੱਡੀ ਦੀ ਦੁਰਘਟਨਾਗ੍ਰਸਤ ਹੋਈ ਹੈ, ਘਟਨਾ ਹੋਈ ਹੈ, ਪਰਮਾਤਮਾ ਦਾ ਸ਼ੁਕਰ ਹੈ ਕਿ ਜਿਹੜੇ ਨੌਜਵਾਨ Alto ਕਾਰ 'ਚ ਬੈਠੇ ਸੀ ਉਹਨਾਂ ਦੀ ਜਾਨ ਬਚ ਗਈ ਔਰ swift ਕਾਰ ਵਾਲੇ ਵੀ ਜਿਹੜੇ ਇੱਥੇ ਹੀ ਮੌਜੂਦ ਨੇ, ਇਹਨਾਂ ਦੇ ਵੀ ਸੱਟ ਚੋਟ ਨਹੀਂ ਲੱਗੀ। ਇਹ ਪਰਮਾਤਮਾ ਵੱਲੋਂ ਸ਼ੁਕਰ ਹੈ ਕਿ ਕਿਸੇ ਧਿਰ ਦੇ ਵੀ ਕੋਈ ਸੱਟ ਨਹੀਂ ਲੱਗੀ। ਪਰ ਅਸੀਂ ਜਿਵੇਂ ਪਹਿਲਾਂ ਤੁਹਾਨੂੰ ਕਿ accident ਕੋਈ ਜਾਣ ਬੁੱਝ ਕੇ ਨਹੀਂ ਕਰਦਾ, ਕੋਈ ਇਹ ਸੋਚ ਕੇ ਨਹੀਂ ਗੱਡੀ ਚਲਾਉਂਦਾ, ਗੱਡੀ ਤੇ ਸਟੀਅਰਿੰਗ ਤੇ ਬਹਿੰਦਾ ਕਿ accident ਕਰਨਾ ਹੋ ਜਾਂਦਾ, ਪਰ ਮਸਲੇ ਨੂੰ ਸੌਰਟ ਆਊਟ ਕਰਨਾ ਚਾਹੀਦਾ। ਇਹ ਇੱਥੇ ਮੋਹਤਬਾਰ ਪਹੁੰਚੇ ਨੇ। ਆਹ ਭਾਈ ਸਾਹਿਬ ਸੀ ਜਿਹੜੇ swift ਗੱਡੀ ਚਲਾ ਰਹੇ ਸਨ, ਉਹਨਾਂ ਦੇ ਮਿਸਿਸ ਨਾਲ ਸੀ, ਤਾਂ ਇਹ ਵੀ ਪਰੇਸ਼ਾਨ ਨੇ, ਦੂਜੀ ਧਿਰ ਵੀ ਪਰੇਸ਼ਾਨ ਹੈ। ਔਰ ਹੁਣ ਪੁਲਿਸ ਵੱਲੋਂ ਤੇ ਸ਼ਹਿਰ ਦੇ ਮੋਹਤਬਾਰ ਇੱਥੇ ਪਹੁੰਚੇ ਨੇ, MC ਸਾਹਿਬ ਡਾਕਟਰ ਕਮਲ ਜੀ ਵੀ ਪਹੁੰਚੇ ਨੇ, ਸਾਰਿਆਂ ਵੱਲੋਂ ਰਲ ਕੇ ਮਸਲੇ ਦਾ ਹੁਣ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਅਸੀਂ ਇਹੀ ਬੇਨਤੀ ਕਰਨੀ ਚਾਹਾਂਗੇ ਕਿ ਜਦੋਂ ਤੁਸੀਂ ਸੜਕ ਤੇ ਹੁੰਦੇ ਹੋ, ਜਦੋਂ ਟਰਨ ਕਰਨਾ ਅੱਗੇ ਪਿੱਛੇ ਜ਼ਰੂਰ ਦੇਖਣਾ ਚਾਹੀਦਾ, ਇੰਡੀਕੇਟਰ ਦੇਣਾ ਚਾਹੀਦਾ। ਔਰ ਜਦੋਂ ਸੇਫ ਹੋ, ਜਦੋਂ ਮਤਲਬ ਟ੍ਰੈਫਿਕ ਨਹੀਂ ਹੈ, ਤੁਸੀਂ ਇਸ ਟਰੈਕ ਵਿੱਚ ਹੋ, ਅਗਰ ਦੂਜੇ ਟਰੈਕ 'ਚ ਜਾਣਾ, ਜਿਵੇਂ ਹੁਣ ਉਹ ਗੱਡੀ ਜਾ ਰਹੀ ਹੈ ਉਹ ਆਪਣੇ ਟਰੈਕ 'ਚ ਹੈ, ਤੁਸੀਂ ਆਪੋਜ਼ਿਟ ਟਰੈਕ 'ਚੋਂ ਯਕਦਮ ਹੀ ਮੋੜੋਗੇ ਤਾਂ ਡੈਫੀਨੇਟਲੀ ਚਾਂਸਸ ਵੱਧ ਜਾਂਦੇ accident ਦੇ। ਤਾਂ ਇਹ ਜ਼ਰੂਰੀ ਹੈ, ਜਿਹੜੇ ਬੇਸਿਕ ਰੂਲਸ ਨੇ ਉਹ ਫੋਲੋ ਕਰਨੇ ਬਹੁਤ ਜ਼ਰੂਰੀ ਹੈ, ਕਿਉਂਕਿ ਅਗਰ ਤੁਸੀਂ ਇੱਕ ਸਾਈਡ ਨੂੰ ਮੁੜਨਾ, ਇੱਕ ਪਾਸੇ ਨੂੰ ਮੁੜਨਾ, ਤਾਂ ਗੱਡੀ ਨੂੰ ਪਹਿਲਾਂ ਹੀ ਉਸ ਟਰੈਕ 'ਚ ਰੱਖਣਾ ਪਏਗਾ, ਇਹ ਨਹੀਂ ਕਿ ਯਕਦਮ ਹੀ ਤੁਸੀਂ ਮੁੜ ਦਿਓ। ਔਰ ਇੱਥੇ ਮੱਲਪੁਰ ਅੜਕਾ ਵਾਲਿਆਂ ਨੇ ਬਹੁਤ ਵਾਰ ਬੇਨਤੀ ਕੀਤੀ ਹੈ ਪ੍ਰਸ਼ਾਸਨ ਦੇ ਅੱਗੇ ਕਿ ਇਹ ਜਿਹੜਾ ਚਰਸਤਾ ਬਣਦਾ, ਇੱਥੇ ਬਹੁਤ ਸਾਰੇ ਹਾਦਸੇ ਹੁੰਦੇ ਆ, ਬਹੁਤ ਲੋਕਾਂ ਦੀ ਅਜਾਈ ਜਾਨ ਜਾ ਚੁੱਕੀ ਹੈ। ਮੇਰੇ ਖਿਆਲ ਅਸੀਂ 4-5 ਵਾਰ ਇੱਥੇ ਕਵਰ ਕਰ ਚੁੱਕੇ ਆ ਜਦ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ accident ਤੋਂ ਬਾਅਦ। ਤਾਂ ਇਸ ਕਰਕੇ ਇਹਦਾ ਕੋਈ ਪੱਕਾ ਹੱਲ ਹੋਣਾ ਚਾਹੀਦਾ। ਇੱਥੇ ਜਿਵੇਂ ਪਿੰਡ ਵਾਸੀਆਂ ਦੀ ਅਪੀਲ ਹੈ ਕਿ ਇੱਥੇ ਫਲਾਈਓਵਰ ਹੋਣਾ ਚਾਹੀਦਾ, ਉਹ ਬਣ ਜਾਵੇ ਤਾਂ ਮੇਰੇ ਖਿਆਲ ਜਿਹੜੇ ਇੰਨੇ ਹਾਦਸੇ ਹੁੰਦੇ ਆ ਉਹਦੀ ਰੇਸ਼ੋ ਬਹੁਤ ਘੱਟ ਜਾਵੇਗੀ। ਇਹ ਪਿੰਡ ਵਾਲਿਆਂ ਦੀ ਅਪੀਲ ਹੈ ਜਿਹੜੇ ਬਿਹਾਈਂਡ ਦਾ ਕੈਮਰਾ ਸਾਡੇ ਨਾਲ ਗੱਲ ਕਰਦੇ ਆ। ਕਿਉਂ ਬਾਈ ਜੀ, ਫਲਾਈਓਵਰ ਹੋਣਾ ਚਾਹੀਦਾ?
ਹਾਂਜੀ ਹਾਂਜੀ।
ਆਏ ਦਿਨ ਹਾਦਸੇ ਹੁੰਦੇ ਆ।
ਹਾਂਜੀ।
ਇੱਧਰ ਜਿਨ੍ਹਾਂ ਨੇ ਉੱਧਰਲੇ ਪਾਸੇ ਆਉਣਾ, ਉਹਨਾਂ ਨੇ ਇੱਧਰਲੇ ਪਾਸੇ ਆਉਣਾ, ਪ੍ਰੋਬਲਮ ਆਉਂਦੀ ਆ।
ਹਾਂ, ਬ੍ਰਿਜ ਚਾਹੀਦਾ ਬਣਨਾ ਜੀ।
ਬ੍ਰਿਜ ਚਾਹੀਦਾ ਜੀ।
ਹਾਂਜੀ ਹਾਂਜੀ।
ਚਲੋ ਬਹੁਤ ਸ਼ੁਕਰੀਆ। ਔਰ ਹਾਲੇ ਅਸੀਂ ਦੋਨੇ ਤਰ੍ਹਾਂ ਨਾਲ ਗੱਲ ਨਹੀਂ ਕਰ ਰਹੇ ਕਿਉਂਕਿ ਇਸ ਟਾਈਮ ਉਹ ਇਸ ਸਿਚੁਏਸ਼ਨ ਵਿੱਚ ਨਹੀਂ ਹਨ। ਆਫ ਕੈਮਰਾ ਤਾਂ ਉਹਨਾਂ ਨੇ ਗੱਲ ਕਰ ਲਈ ਸਾਡੇ ਨਾਲ।
ਪਰ ਦੋਨੇ ਇਸ ਸਮੇਂ ਇਸ ਸਥਿਤੀ ਵਿੱਚ ਨਹੀਂ ਹਨ ਕਿ ਗੱਲਬਾਤ ਕੀਤੀ ਜਾਵੇ, ਪਰ ਦੋਨੇ ਧਿਰਾਂ ਇਹੀ ਕਹਿ ਰਹੀਆਂ ਕਿ ਹੋ ਗਿਆ, ਅਸੀਂ ਮਸਲੇ ਨੂੰ ਸੌਰਟ ਆਊਟ ਕਰ ਲਾਂਗੇ। ਅਸੀਂ ਵੀ ਇਹੀ ਕਹਿ ਰਹੇ ਹਾਂ ਕਿ ਮਸਲਾ ਸੌਰਟ ਆਊਟ ਹੋ ਜਾਣਾ ਚਾਹੀਦਾ, ਕਿਸੇ ਦਾ ਵੀ ਨੁਕਸਾਨ ਨਹੀਂ ਹੋਣਾ ਚਾਹੀਦਾ। ਜੋ ਹੋ ਗਿਆ ਉਹ ਹੋ ਗਿਆ, ਪਰ ਜਿਹਦੀ ਗਲਤੀ ਹੈ ਉਹਨੂੰ ਦੂਜੇ ਨੂੰ ਭਰਪਾਈ ਕਰ ਦੇਣੀ ਚਾਹੀਦੀ ਹੈ ਤਾਂ ਜੋ ਅਗਲੇ ਨੂੰ ਵੀ ਕੱਲ੍ਹ ਨੂੰ ਕੋਈ ਇਤਰਾਜ਼ ਨਾ ਰਵੇ। ਔਰ ਦੋਨੇ ਧਿਰਾਂ ਠੀਕ ਹੈ, ਦੋਨਾਂ ਦੇ ਕੋਈ ਸੱਟ ਚੋਟ ਨਹੀਂ ਹੈ। ਸਭ ਤੋਂ ਜ਼ਿਆਦਾ ਸੁਖਦ ਗੱਲ ਇਹੀ ਹੈ, ਤਸੱਲੀ ਵਾਲੀ ਗੱਲ ਇਹੀ ਹੈ ਕਿ ਕਿਸੇ ਦੇ ਸੱਟ ਚੋਟ ਨਹੀਂ ਲੱਗੀ ਔਰ ਗੱਡੀਆਂ ਤਾਂ ਰਿਪੇਅਰ ਹੋ ਜਾਣਗੀਆਂ, ਪਰ ਅੱਗੇ ਤੋਂ ਸੰਭਲ ਕੇ ਗੱਡੀ ਚਲਾਉਣ। ਅਸੀਂ ਤੁਸੀਂ ਸਾਰੇ ਇਸ ਗੱਲ ਦਾ ਧਿਆਨ ਰੱਖੀਏ, ਬੇਸਿਕ ਰੂਲਸ ਨੂੰ ਫੋਲੋ ਕਰੀਏ। ਤੇ ਸੜਕ ਸੁਰੱਖਿਆ ਫੋਰਸ ਵੀ ਜਿਹੜੀ ਇੱਥੇ ਪਹੁੰਚ ਗਈ ਹੈ ਤੇ ਨੈਸ਼ਨਲ ਹਾਈਵੇ ਦੀ ਜਿਹੜੀ ਗੱਡੀ ਉਹ ਵੀ ਪਹੁੰਚ ਗਈ ਹੈ। ਔਰ ਤੁਸੀਂ ਦੇਖੋ ਕਿ ਉੱਥੇ ਉਹ ਟਾਵਰ ਜੇ ਲਗਾਏ ਹੋਏ ਆ, ਲਾਲ ਝੰਡੀ ਫੜ ਕੇ ਇੱਕ ਵਿਅਕਤੀ ਖੜਾ ਹੈ ਨੈਸ਼ਨਲ ਹਾਈਵੇ ਦੀ ਟੀਮ ਚੋਂ। ਪਰ ਬਾਕੀ ਇੱਧਰ ਸਹਾਰਾ ਨਹੀਂ ਹੈ, ਇੱਧਰ ਗੱਡੀਆਂ ਵਾਲੇ, ਬੱਸਾਂ ਵਾਲੇ ਅਵਾਗੌਣ ਸਪੀਡ ਨਾਲ ਆ ਰਹੇ ਆ। ਸਮਝਣਾ ਚਾਹੀਦਾ ਜੇ ਮੂਹਰੇ ਕੋਈ ਹਾਦਸਾ ਹੋਇਆ ਤਾਂ ਬ੍ਰੇਕ ਲਾ ਲੈਣੀ ਚਾਹੀਦੀ। ਤਾਂ ਦੋਨੇ ਧਿਰਾਂ ਹੁਣ ਆਪਸ ਵਿੱਚ ਮਾਮਲਾ ਸੁਲਝਾਉਣ ਲੱਗੀਆਂ ਹੋਈਆਂ ਹਨ। ਅਸੀਂ ਵੀ ਵਿੱਚ ਪੈ ਕੇ ਇਹੀ ਗੱਲ ਆਖੀ ਹੈ ਕਿ accident ਕੋਈ ਜਾਣ ਕੇ ਨਹੀਂ ਕਰਦਾ, ਪਰ ਮਕੈਨਿਕ ਜਿਹੜੇ ਆ ਦੋਵਾਂ ਧਿਰਾਂ ਵੱਲੋਂ ਹੁਣ ਬੁਲਾਏ ਜਾ ਰਹੇ ਆ ਔਰ ਜਿੱਥੇ ਕਿਤੇ ਵੀ ਸੈਟਿੰਗ ਆ ਜਾਏਗੀ ਉੱਥੇ ਜਿਹੜਾ ਇਸ ਮਸਲੇ ਨੂੰ ਸੌਰਟ ਆਊਟ ਕਰ ਲਿਆ ਜਾਏਗਾ, ਸੈਟਿੰਗ ਕਰ ਲਈ ਜਾਏਗੀ। ਫਿਰ ਤੋਂ ਵੱਡੀ ਗੱਲ ਉਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਇਹੀ ਗੱਲ ਦੀ ਸੰਤੁਸ਼ਟੀ ਹੈ। ਚੀਜ਼ ਤਾਂ ਦੁਬਾਰਤੀ ਬਣ ਹੀ ਜਾਏਗੀ। ਬਹੁਤ ਬਹੁਤ ਸ਼ੁਕਰੀਆ।